ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਮਜੀਤ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਰੈਸਪੀ ਘਰ ਦੇ ਵਿੱਚ ਹੀ ਬਣਾ ਕੇ ਦਿਖਾਵਾਂਗੇ। ਇਹ ਜੋ ਰੈਸਪੀ ਹੈ, ਇਹ ਆਪਾਂ Hakka Noodles ਨੇ ਜਿਹੜੇ ਅੱਜ ਤਿਆਰ ਕਰਾਂਗੇ। ਚਲੋ ਆਪਾਂ ਰੈਸਪੀ ਦੇਖਣ ਦੇ ਲਈ ਕਿਹੜੇ ਕਿਹੜੇ ਇੰਗਰੀਡੀਅੰਟਸ ਲਏ ਨੇ, ਉਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾ ਦਿੰਨੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਾਂ ਨੇ ਇੱਕ ਫੁੱਲ ਆ ਜਿਹੜਾ ਇਹ ਬੰਦ ਗੋਭੀ ਦਾ ਛੋਟੇ ਸਾਈਜ਼ ਦਾ ਲਿੱਤਾ ਤੇ ਇੱਕ ਸ਼ਿਮਲਾ ਮਿਰਚ ਲਈ ਆ, ਦੋ ਪਿਆਜ਼ ਲਿੱਤੇ ਨੇ, ਚਾਰ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ ਤੇ ਇੱਕ ਇੰਚ ਅਦਰਕ ਦਾ ਟੁਕੜਾ ਹੈ ਜਿਹੜਾ ਮੈਂ ਕੱਦੂਕਸ਼ ਕਰਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਨੇ ਇੱਕ ਫੁੱਲ ਗੋਭੀ ਦੇ ਵਿੱਚੋਂ ਆਪਾਂ ਨੇ ਅੱਧਾ ਕਰ ਲਿਆ ਏ। ਬੱਚੇ ਨੇ ਜਿਹੜੇ, ਜਿਵੇਂ ਕਿ ਤੁਹਾਨੂੰ ਪਤਾ ਹੈ, ਸਬਜ਼ੀਆਂ ਨੇ ਜਿਹੜੀਆਂ ਘੱਟ ਖਾਣੀਆਂ ਪਸੰਦ ਕਰਦੇ ਨੇ, ਸੋ ਇਸ ਕਰਕੇ ਆਪਾਂ ਨੇ ਅੱਧਾ ਕੁ ਫੁੱਲ ਹੀ ਗੋਭੀ ਦਾ ਲਿਆ ਸੀਗਾ। ਤੇ ਨਾਲ ਹੀ ਆਪਾਂ ਨੇ Hakka Noodles ਦਾ ਹੈ ਇੱਕ ਡੇਢ ਪੈਕੇਟ ਆ ਜਿਹੜਾ ਉਹ ਪਾ ਲਿਆ ਏ। ਇਹਨੂੰ ਆਪਾਂ ਨੇ ਬੋਇਲ ਹੋਣ ਦੇ ਲਈ ਗੈਸ ਦੇ ਉੱਤੇ ਰੱਖਤਾ ਏ। ਤੇ ਨਾਲ ਹੀ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਪਾਇਆ ਏ ਨੂਣ ਦਾ ਤੇ ਡੇਢ ਕੁ ਚਮਚਾ ਆਪਾਂ ਨੇ ਤੇਲ ਦਾ ਪਾ ਲੈਣਾ। ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਪੰਜ ਤੋਂ ਸੱਤ ਕੁ ਮਿੰਟ ਦੇ ਲਈ ਆਪਾਂ ਪੱਕਣ ਦੇ ਲਈ ਰੱਖ ਦੇਵਾਂਗੇ। ਤੇ ਚਲੋ ਇੱਧਰ ਆਪਾਂ ਇਹ ਜਿਹੜੀ ਕਟਿੰਗ ਕਰਨੀ ਸ਼ੁਰੂ ਕਰ ਦਿੰਦੇ ਹਾਂ। ਆਪਾਂ ਨੇ ਬੰਦ ਗੋਭੀ ਆ ਜਿਹੜੀ ਇਹ ਚੰਗੀ ਤਰ੍ਹਾਂ ਇਹਦੇ ਉੱਪਰਲੇ ਦੋ ਤਿੰਨ ਜਿਹੜੇ ਵੇਸਟ ਪੱਤੇ ਹੁੰਦੇ ਨੇ ਉਹ ਕੱਢ ਕੇ ਚੰਗੀ ਤਰ੍ਹਾਂ ਧੋ ਲਈ ਸੀਗੀ। ਧੋਣ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਬਰੀਕ ਬਰੀਕ ਲੰਬੇ ਸਾਈਜ਼ ਦੇ ਵਿੱਚ ਕੱਟ ਲੈਣਾ। ਇਹ ਸਾਈਜ਼ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦਾ ਵੀ ਪਤਲਾ ਜਾਂ ਮੋਟਾ ਰੱਖਣਾ ਚਾਹੋ ਰੱਖ ਸਕਦੇ ਹੋ, ਪਰ ਮੈਂ ਥੋੜ੍ਹੇ ਜਿਹੇ ਬਰੀਕ ਸਾਈਜ਼ ਦੇ ਵਿੱਚ ਕੱਟਿਆ ਏ ਤਾਂ ਕਿ ਬੱਚਿਆਂ ਨੂੰ ਆ ਜਿਹੜੀ ਖਾਣ ਨੂੰ ਦਿੱਕਤ ਨਾ ਆਵੇ। ਬੱਚੇ ਜੇਕਰ ਜ਼ਿਆਦਾ ਮੋਟੇ ਮੋਟੇ ਪੀਸ ਹੁੰਦੇ ਨੇ ਤਾਂ ਖਾਂਦੇ ਨਹੀਂ ਹੈਗੇ, ਬਾਹਰ ਕੱਢ ਕੇ ਰੱਖ ਦਿੰਦੇ ਨੇ। ਤੇ ਹੁਣ ਆਪਾਂ ਨੇ ਗੋਭੀ ਨੂੰ ਸਾਰੀ ਨੂੰ ਕੱਟ ਕਰ ਲੈਣਾ। ਜੇਕਰ ਤੁਸੀਂ ਬਾਜ਼ਾਰ ਦੇ ਵਿੱਚ ਇਹ ਨੂਡਲਸ ਖਾਂਦੇ ਹੋ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਬਾਜ਼ਾਰ ਦੇ ਵਿੱਚ Hakka Noodles ਖਾਧਿਆਂ ਨੂੰ। ਉਦੋਂ ਮੈਨੂੰ ਲੱਗਦਾ ਸ਼ਾਇਦ ਇਹਦੀ ਡੇਢ ਸੌ ਰੁਪਏ ਦੀ ਪਲੇਟ ਸੀਗੀ। ਤੇ ਤੁਹਾਨੂੰ ਕੁਆਂਟਿਟੀ ਵੀ ਪਤਾ ਹੀ ਹੈ ਕਿ ਮਾਰਕੀਟ ਦੇ ਵਿੱਚ ਜਦ ਆਪਾਂ ਖਾਣ ਜਾਂਦੇ ਹਾਂ ਤਾਂ ਉਹ ਇੱਕ ਬੰਦੇ ਲਈ ਵੀ ਇਨਫ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਅੱਜ ਆਪਾਂ ਇਹ ਜਿਹੜੀ ਰੈਸਪੀ ਆ ਇਹ ਘਰ ਦੇ ਵਿੱਚ ਹੀ ਬਣਾਵਾਂਗੇ ਤੇ ਇਹ ਬਹੁਤ ਹੀ ਘੱਟ ਲਾਗਤ ਦੇ ਨਾਲ ਤਿਆਰ ਹੋ ਜਾਂਦੀ ਹੈ ਤੇ ਇਹਦੇ ਵਿੱਚ ਜ਼ਿਆਦਾ ਇੰਗਰੀਡੀਅੰਟਸ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਤੇ ਪਿਆਜ਼ ਨੇ ਜਿਹੜੇ, ਪਿਆਜ਼ਾਂ ਨੂੰ ਵੀ ਆਪਾਂ ਨੇ ਲੰਬਾ ਲੰਬਾ ਕੱਟ ਲੈਣਾ ਬਰੀਕ ਬਰੀਕ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਸ਼ਿਮਲਾ ਮਿਰਚ ਨੂੰ ਵੀ ਕੱਟ ਲੈਣਾ। ਸ਼ਿਮਲਾ ਮਿਰਚ ਆ ਜਿਹੜੀ ਮੇਰੀ ਬਿਲਕੁਲ ਫਰੈਸ਼ ਸੀਗੀ, ਉਹ ਜ਼ਿਆਦਾ ਇਹ ਜਿਹੜੀ ਪੱਕੀ ਹੋਈ ਨਹੀਂ ਸੀਗੀ, ਬਹੁਤ ਸੋਫਟ ਸੀਗੀ। ਤੇ ਹੁਣ ਮੈਂ ਤੁਹਾਨੂੰ ਅੱਗੇ ਚੱਲ ਕੇ ਦਿਖਾ ਦਿੰਦੀ ਹਾਂ ਕਿ ਆਪਾਂ ਨੇ ਸ਼ਿਮਲਾ ਮਿਰਚ ਵੀ ਥੋੜ੍ਹੀ।
ਆਪਾਂ ਸ਼ਿਮਲਾ ਮਿਰਚ ਆ ਜਿਹੜੀ ਉਹ ਵੀ ਥੋੜ੍ਹੀ ਲਈ ਆ, ਤਾਂ ਕਿ ਬੱਚੇ ਨੇ ਜਿਹੜੇ ਉਹ ਘੱਟ ਖਾਂਦੇ ਨੇ, ਫਿਰ ਕੱਢ ਕੇ ਸਿੱਟ ਦਿੰਦੇ ਨੇ। ਇਸ ਕਰਕੇ ਵੀ ਜਿਹੜੀ ਕੋਈ ਵੀ ਸਬਜ਼ੀ ਆਪਣੀ ਵੇਸਟ ਨਾ ਜਾਵੇ, ਇਸ ਤੋਂ ਵਧੀਆ ਕਿ ਆਪਾਂ ਥੋੜ੍ਹੀ ਜਿਹੀ ਉਹਨੂੰ ਘੱਟ ਮਾਤਰਾ ਦੇ ਵਿੱਚ ਇਸਤੇਮਾਲ ਕਰ ਲਵਾਂਗੇ। ਅਤੇ ਦੇਖੋ, ਸ਼ਿਮਲਾ ਮਿਰਚ ਨੂੰ ਵੀ ਆਪਾਂ ਨੇ ਲੰਬੇ ਸਾਈਜ਼ ਦੇ ਵਿੱਚ ਬਰੀਕ ਬਰੀਕ ਕੱਟ ਲਿਆ। ਨਾਲ ਹੀ ਆਪਾਂ ਨੂੰ ਵਿੱਚ ਫੋਨ ਆ ਗਿਆ ਸੀ ਅਤੇ ਆਪਾਂ ਫੋਨ ਸੁਣਨ ਲੱਗ ਗਏ ਸੀਗੇ। ਅਤੇ ਦੇਖੋ, ਮਿਰਚਾਂ ਨੇ ਜਿਹੜੀਆਂ ਆਪਣੀਆਂ, ਮਿਰਚਾਂ ਵੀ ਆਪਣੀਆਂ ਕੱਟੀਆਂ ਗਈਆਂ ਨੇ ਅਤੇ ਹੁਣ ਆਪਾਂ ਨੂੰ ਇਹਨਾਂ ਨੂੰ ਇੱਕ ਤੇ ਸਾਈਡ 'ਤੇ ਰੱਖ ਦੇਣਾ। ਅਤੇ ਇੱਧਰ ਆਪਾਂ ਨੇ ਜਿਹੜਾ ਇੱਕ ਇੰਚ ਅਦਰਕ ਦਾ ਟੁਕੜਾ ਹੈ ਜਿਹੜਾ, ਇਹਨੂੰ ਕੱਦੂਕਸ਼ ਕਰ ਲਿਆ ਸੀਗਾ ਬਰੀਕ ਬਰੀਕ। ਤੁਸੀਂ ਕੱਟ ਕੇ ਪਾਉਣਾ ਚਾਹੋ ਤਾਂ ਕੱਟ ਕੇ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਬਰੀਕ ਕੱਦੂਕਸ਼ ਸੀਗਾ, ਉਹਦੇ ਨਾਲ ਮੈਂ ਕੱਦੂਕਸ਼ ਕਰ ਲਿਆ ਸੀ। ਤੁਸੀਂ ਇਹਦੇ ਵਿੱਚ ਜੇਕਰ ਲਸਣ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ, ਪਰ ਗਰਮੀ ਦੇ ਵਿੱਚ ਕੀ ਆ ਕਿ ਆਪਾਂ ਲਸਣ ਦਾ ਇਸਤੇਮਾਲ ਆ ਜਿਹੜਾ ਘੱਟ ਕਰਦੇ ਹਾਂ, ਸੋ ਇਸ ਕਰਕੇ ਮੈਂ ਇਹਦੇ ਵਿੱਚ ਲਸਣ ਨਹੀਂ ਐਡ ਕਰ ਕੀਤਾ ਹੈਗਾ। ਅਤੇ ਹੁਣ ਆਪਾਂ ਨੇ ਜਿਹੜੀਆਂ ਚਾਰ ਹਰੀਆਂ ਮਿਰਚਾਂ ਲਈਆਂ ਸੀਗੀਆਂ, ਉਹ ਵੀ ਪਾ ਦੇਣੀਆਂ ਨੇ। ਇਹ ਜਿਹੜੀਆਂ ਹਰੀਆਂ ਮਿਰਚਾਂ ਨੇ, ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਇਹਨਾਂ ਦੀ ਕੜੱਤਣ ਆ ਜਿਹੜੀ ਬਹੁਤ ਘੱਟ ਆ। ਅਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਸਪਾਈਸੀ ਕਰਨ ਲਈ ਬਾਕੀ ਆਪਣਾ ਚਿੱਲੀ ਫਲੈਕਸ ਜਾਂ ਦੂਜਾ ਆਪਣਾ ਪੇਸਟ ਆ ਜਿਹੜਾ ਹਰੀ ਮਿਰਚ ਦਾ ਪਾ ਦੇਵਾਂਗੇ। ਅਤੇ ਇੱਧਰ ਆਪਣੇ ਨੂਡਲਸ ਨੇ ਜਿਹੜੇ ਉਹ ਵੀ ਸਿਕਸਟੀ ਤੋਂ ਸੈਵਨਟੀ ਪਰਸੈਂਟ ਕੁੱਕ ਹੋ ਗਏ ਨੇ। ਅਤੇ ਹੁਣ ਆਪਾਂ ਇੱਕ ਕੜਾਹੀ ਧਰ ਲੈਣੀ ਆ, ਇਹਦੇ ਵਿੱਚ ਆਪਾਂ ਨੇ ਤੇਲ ਪਾ ਲੈਣਾ। ਆਪਾਂ ਸਰ੍ਹੋਂ ਦਾ ਤੇਲ ਇਸਤੇਮਾਲ ਕਰਦੇ ਹਾਂ। ਇਹ ਮੇਰਾ ਪਹਿਲਾਂ ਇੱਕ ਵਾਰ ਜਿਹੜਾ ਤੇਲ ਆ ਇਹ ਇਸਤੇਮਾਲ ਕੀਤਾ ਹੋਇਆ, ਅਤੇ ਹੁਣ ਆਪਾਂ ਇਹਨੂੰ ਜ਼ਿਆਦਾ ਗਰਮ ਨਹੀਂ ਕਰਾਂਗੇ, ਕਿਉਂਕਿ ਇਹ ਤੇਲ ਆ ਜਿਹੜਾ ਆਪਣਾ ਕੜਿਆ ਹੋਇਆ ਸੀਗਾ। ਇਹਦੇ ਵਿੱਚ ਆਪਾਂ ਨੇ ਪਿਆਜ਼ ਨੇ ਜਿਹੜੇ ਉਹ ਪਾ ਦੇਣੇ ਨੇ। ਪਿਆਜ਼ਾਂ ਨੂੰ ਹਲਕਾ ਹਲਕਾ ਆਪਾਂ ਗੈਸ ਆ ਜਿਹੜਾ ਸਲੋ ਕਰਕੇ ਹਲਕਾ ਹਲਕਾ ਭੁੰਨਾਂਗੇ। ਆਪਾਂ ਨੇ ਜ਼ਿਆਦਾ ਜ਼ਿਆਦਾ ਨਹੀਂ ਭੁੰਨਣੇ, ਅਤੇ ਇਹਨਾਂ ਨੂੰ ਹਲਕੇ ਜਿਹੇ ਪਿੰਕ ਹੋਣ ਤੱਕ ਆਪਾਂ ਨੇ ਇੱਦਾਂ ਹੀ ਹਿਲਾਉਂਦੇ ਰਹਿਣਾ। ਅਤੇ ਬਾਅਦ ਵਿੱਚ ਆਪਾਂ ਜਿਹੜਾ ਹਰੀ ਮਿਰਚ ਅਤੇ ਅਦਰਕ ਆ ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ। ਜੇਕਰ ਆਪਣੇ ਕੋਲ ਕੱਟਿਆ ਹੋਇਆ ਹੁੰਦਾ ਤਾਂ ਆਪਾਂ ਨੇ ਪਹਿਲਾਂ ਪਾ ਦੇਣਾ ਸੀਗਾ। ਇਹ ਜਿਹੜੀ ਮੇਰੀ ਕੜਾਹੀ ਆ, ਇਹ ਨੋਨ ਸਟਿਕ 'ਤੇ ਜ਼ਿਆਦਾ ਇਸਤੇਮਾਲ ਕਰਨ ਕਰਕੇ ਇਹਦਾ ਜਿਹੜਾ ਤਲਾ ਉਹ ਥੱਲੇ ਤੋਂ ਜਲ ਚੁੱਕਿਆ ਏ। ਇਹ ਛੇਤੀ ਆ ਜਿਹੜੀ ਚੀਜ਼ ਇਹਦੇ ਵਿੱਚ ਥੱਲੇ ਲੱਗਣ ਲੱਗ ਜਾਂਦੀ ਆ। ਵੈਸੇ ਤਾਂ ਜਿਹੜਾ ਇਹਦਾ ਤਲਾ ਏ ਉਹ ਹੈਵੀ ਕੋਟਿੰਗ ਦਾ ਏ, ਅਤੇ ਪਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇੰਡਕਸ਼ਨ ਦਾ ਸੇਕ ਜ਼ਿਆਦਾ ਹੁੰਦਾ ਏ, ਸੋ ਇਸ ਕਰਕੇ ਇਹਦੇ ਵਿੱਚ ਹੁਣ ਚੀਜ਼ ਆ ਜਿਹੜੀ ਬਹੁਤ ਛੇਤੀ ਥੱਲੇ ਲੱਗ ਜਾਂਦੀ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਅਦਰਕ ਅਤੇ ਮਿਰਚ ਆ ਜਿਹੜੀ ਉਹ ਪਾਤੀ ਆ ਅਤੇ ਉਹਨੂੰ ਇੱਕ ਦੋ ਮਿੰਟ ਆਪਾਂ ਨੇ ਹਿਲਾ ਲਿਆ ਏ।
ਤੇ ਹੁਣ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਆਪਣੀ ਗੋਭੀ ਆ ਜਿਹੜੀ ਉਹ ਵੀ ਪਾ ਲੈਣੀ ਆ। ਤੇ ਆਪਾਂ ਨੇ ਇਹਨੂੰ ਤਿੰਨ ਤੋਂ ਚਾਰ ਮਿੰਟ ਹੌਲੀ ਹੌਲੀ ਇੱਦਾਂ ਹੀ ਸਲੋ ਗੈਸ ਦੇ ਉੱਤੇ ਪਕਾਉਂਦੇ ਰਹਿਣਾ। ਇਹਨਾਂ ਨੂੰ ਆਪਾਂ ਨੇ ਜ਼ਿਆਦਾ ਸੋਫਟ ਨਹੀਂ ਕਰਨਾ ਹੈਗਾ। ਤੇ ਗੋਭੀ ਆ ਜਿਹੜੀ, ਇਹ ਵੀ ਪੱਤੇਦਾਰ ਹੁੰਦੀ ਹੈ ਤੇ ਆਪਣੀ ਬਰੀਕ ਕੱਟੀ ਹੋਈ ਆ। ਸ਼ਿਮਲਾ ਮਿਰਚ ਸੀਗੀ, ਉਹ ਵੀ ਬਿਲਕੁਲ ਕੱਚੀ ਤੇ ਨਰਮ ਸੀਗੀ। ਸੋ ਇਸ ਕਰਕੇ ਆਪਾਂ ਨੂੰ ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ। ਇੱਕ ਤਾਂ ਸ਼ਿਮਲਾ ਮਿਰਚ ਹੁੰਦੀ ਆ ਜਿਹੜੀ ਪੂਰਾ ਫੁੱਲ ਸਾਈਜ਼ ਜ਼ਿਆਦਾ ਡਾਰਕ ਹੁੰਦੀ ਆ, ਉਹਨੂੰ ਆਪਾਂ ਜ਼ਿਆਦਾ ਪਕਾ ਲੈਂਦੇ ਹਾਂ। ਤੇ ਇੱਧਰ ਮੈਂ ਜਿਹੜਾ ਮਸਾਲਾ ਹੈ ਰੈਡੀਮੇਡ ਚਿੰਗਸ ਦਾ, ਉਹ ਇਸਤੇਮਾਲ ਕੀਤਾ ਹੈ। ਇਹਦੇ ਵਿੱਚ ਆਪਾਂ ਨੂੰ Hakka Noodles ਮਸਾਲਾ ਇਹ, ਇਹਦੇ ਵਿੱਚ ਆਪਾਂ ਨੂੰ ਹੋਰ ਕੋਈ ਵੀ ਐਕਸਟਰਾ ਮਸਾਲਾ ਐਡ ਕਰਨ ਦੀ ਲੋੜ ਨਹੀਂ ਹੁੰਦੀ, ਜਿਵੇਂ ਕਿ ਲੂਣ, ਮਿਰਚ। ਬੱਚੇ ਨੇ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਸਪਾਈਸੀ ਖਾਣਾ ਪਸੰਦ ਕਰਦੇ ਨੇ, ਸੋ ਇਸ ਕਰਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਸੌਸ ਆ ਜਿਹੜਾ ਚਿੱਲੀ ਦਾ, ਉਹ ਗ੍ਰੀਨ ਚਿੱਲੀ ਵਾਲਾ ਉਹ ਪਾਉਂਗੀ। ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਨੇ ਇਹਨੂੰ ਹਿਲਾ ਲੈਣਾ ਤਾਂ ਕਿ ਮਸਾਲਾ ਜਿਹੜਾ ਆਪਣਾ ਥੱਲੇ ਨਾ ਲੱਗੇ। ਤੇ ਇੱਕ ਚਮਚ ਆ ਜਿਹੜਾ ਮੈਂ ਉਹ ਗ੍ਰੀਨ ਚਿੱਲੀ ਸੌਸ ਦਾ ਪਾ ਲੈਣਾ। ਤੇ ਥੋੜ੍ਹਾ ਜਿਹਾ ਕਲਰ ਦੇਣ ਲਈ ਆਪਾਂ ਇਹਦੇ ਵਿੱਚ ਸ਼ੇਜਵਾਨ ਸੌਰੀ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸੋਇਆ ਸੌਸ ਆ ਜਿਹੜੀ ਉਹ ਐਡ ਕਰ ਦਾਂਗੇ। ਪਰ ਜਿਹੜਾ ਮਸਾਲੇ ਨਾਲ ਇਹਦਾ ਕਲਰ ਆ ਉਹ ਵਧੀਆ ਆ ਜਾਂਦਾ। ਅਤੇ ਥੋੜ੍ਹਾ ਜਿਹਾ ਆਪਾਂ ਕਲਰ ਹੋਰ ਐਡ ਕਰਨ ਦੇ ਲਈ ਸੋਇਆ ਸੌਸ ਪਾਈ ਆ। ਤੇ ਹੁਣ ਆਪਾਂ ਜਿਹੜੇ ਨੂਡਲਸ ਨੇ ਆਪਣੇ ਬੋਇਲ ਕੀਤੇ ਹੋਏ, ਉਹ ਐਡ ਕਰ ਲੈਣੇ ਨੇ। ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਬਾਅਦ ਵਿੱਚ ਮਿਕਸ ਕਰ ਲੈਣਾ। ਇਹ Hakka Noodles ਨੇ ਜਿਹੜੇ ਬਹੁਤ ਹੀ ਬਣ ਕੇ ਵਧੀਆ ਬਣਦੇ ਨੇ ਤੇ ਇਹਨਾਂ ਦਾ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਹੁੰਦਾ। ਤੇ ਇਹ ਮਸਾਲੇ ਨਾਲ ਰੈਸਪੀ ਬਣਾਉਣੀ ਆ ਜਿਹੜੀ ਬਹੁਤ ਹੀ ਸੌਖੀ ਹੋ ਜਾਂਦੀ ਆ। ਤੇ ਹੁਣ ਆਪਾਂ ਨੇ ਇਹਨੂੰ ਹੌਲੀ ਹੌਲੀ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਮਸਾਲਿਆਂ ਦੀ ਕੋਟਿੰਗ ਆ ਜਿਹੜੀ ਉਹ ਆਪਣੇ ਨਿਊਡਲਸ ਤੱਕ ਪਹੁੰਚ ਜਾਵੇ, ਵਧੀਆ ਮਸਾਲੇ ਇਹਦੇ ਵਿੱਚ ਰਚ ਮਿਚ ਜਾਣ। ਆਪਾਂ ਨੇ ਦੇਖੋ ਇਹਦੇ ਵਿੱਚ ਐਕਸਟਰਾ ਨਮਕ ਵੀ ਐਡ ਨਹੀਂ ਕੀਤਾ ਹੈਗਾ। ਜਿਵੇਂ ਕਿ ਮੈਂ ਡੇਢ ਪੈਕਟ ਆ ਜਿਹੜਾ ਨਿਊਡਲਸ ਦਾ ਲਿੱਤਾ ਸੀਗਾ, ਤੇ ਜਦੋਂ ਮੈਂ ਟੇਸਟ ਕੀਤੇ ਸਾਰਾ ਕੁਛ ਇੱਕ ਬਰਾਬਰ ਸੀਗਾ। ਥੋੜ੍ਹੀ ਜਿਹੀ ਮਿਰਚ ਕਹਿ ਲਓ ਵੀ ਥੋੜ੍ਹੀ ਜਿਹੀ ਸਪਾਈਸੀ ਹੋ ਗਈ ਸੀ, ਉਹ ਬੱਚੇ ਨੇ ਜਿਹੜੇ ਖਾਣੀ ਪਸੰਦ ਕਰਦੇ ਨੇ। ਤੇ ਨਿਊਡਲਸ ਦਾ ਕਲਰ ਆ ਜਿਹੜਾ ਇਹ ਲਾਈਟ ਲਾਈਟ, ਇਹ ਵੀ ਬਹੁਤ ਵਧੀਆ ਆਇਆ ਏ। ਤੇ ਇਸੇ ਤਰ੍ਹਾਂ ਜਿਹੜੀ ਇਹ ਰੈਸਪੀ ਆ ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਹੁਣ ਆਪਣੇ ਨਿਊਡਲਸ ਦੀ ਰੰਗਤ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ।